ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀਵਨੀ ਧੰਨ ਧੰਨ ਬਾਬਾ ਨੰਦ ਸਿੰਘ ਜੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦਾ ਜਨਮ ਅਸਥਾਨ ਪਿੰਡ ਸ਼ੇਰਪੁਰਾ ਹੈ, ਜਿਹੜਾ ਕਿ ਜ਼ਿਲ੍ਹਾ ਲੁਧਿਆਣਾ ਅਤੇ ਤਹਿਸੀਲ ਜਗਰਾਉਂ ਵਿੱਚ ਹੈ। ਗੁਰਦੁਆਰਾ ਨਾਨਕਸਰ ਦੇ ਸਾਹਮਣੇ ਪਿੰਡ ਕਲੇਰਾਂ ਹੈ ਅਤੇ ਕਲੇਰਾਂ ਤੋਂ ਅਗਲਾ ਪਿੰਡ ਸ਼ੇਰਪੁਰਾ ਹੈ, ਜੋ ਕਿ ਨਾਨਕਸਰ ਤੋਂ ਤਕਰੀਬਨ 5-6 ਕਿਲੋਮੀਟਰ ਹੈ। ਨਾਨਕਸਰ ਦਾ ਹਰ ਸੰਗੀ ਨਾਨਕਸਰ ਦੀ ਯਾਤਰਾ ਕਰਦੇ ਸਮੇਂ ਇਸ ਅਸਥਾਨ ਦੇ ਵੀ ਜ਼ਰੂਰ ਦਰਸ਼ਨ ਕਰਦਾ ਹੈ। 19ਵੀਂ ਸਦੀ ਦੇ ਪਿਛਲੇ ਅੱਧ ਵਿੱਚ ਇੱਥੇ ਲਗਭਗ 300 ਟੱਬਰਾਂ ਦੀ ਵਸੋਂ ਸੀ, ਜਿਸ ਵਿੱਚ ਅੱਧੀ ਕੁ ਤਾਂ ਮੁਸਲਮਾਨਾਂ ਦੀ ਸੀ, ਜੋ ਗੁੱਜਰ, ਬੋਰੀਏ ਤੇ ਹਾਰਨੀ ਕੌਮਾਂ ਵਿੱਚੋਂ ਸਨ। ਬਾਕੀ ਅੱਧੀ ਵਿੱਚ 150 ਘਰ ਦੂਜੇ ਹੋਣਗੇ, 100 ਕੁ ਜੱਟ ਜ਼ਿਮੀਂਦਾਰਾਂ ਦੇ, 20-25 ਬ੍ਰਾਹਮਣਾਂ ਤੇ ਨਾਮ ਬੰਸੀਆਂ ਦੇ ਤੇ 30 ਕੁ ਕਾਰੀਗਰਾਂ ਦੇ ਸਨ। ਪਰ ਇਸ ਛੋਟੇ ਜਿਹੇ ਪਿੰਡ ਨੇ ਬਾਬਾ ਜੀ ਤੋਂ ਇਲਾਵਾ ਕਈ ਉੱਚ ਹਸਤੀਆਂ ਨੂੰ ਜਨਮ ਦਿੱਤਾ। ਕਾਰੀਗਰ ਘਰਾਂ ਵਿੱਚ ਇੱਕ ਘਰ ਭਾਈ ਜੈ ਸਿੰਘ ਦਾ ਸੀ। ਕਾਰੀਗਰ ਘਰਾਂ ਵਿੱਚ ਇੱਕ ਘਰ ਭਾਈ ਜੈ ਸਿੰਘ ਦਾ ਸੀ। ਇਸ ਪਰਿਵਾਰ ਦਾ ਨਾਮ ਅਰਥਾਤ ਗੋਤ ਸੂਈ ਸੀ। ਪਹਿਲਾਂ ਇਤਿਹਾਸ ਵਿੱਚ ਸੋਈ ਲਿਖਿਆ ਹੈ, ਪਰ ਇਹ ਅਸਲ ਵਿੱਚ ਇਹ ਸੂਈ ਹੀ, ਜੋ ਕਿ ਬਾਬਾ ਜੀ ਪਰਿਵਾਰ ਵਿੱਚੋਂ ਹੈ। ਕਿਸੇ ਇਹ ਗੁਰਮੁਖ ਨੇ ਦੱਸਿਆ ਸੀ ਵੀ ਪਹਿਲਾਂ ਸੋਈ ਕਈਆਂ ਨੇ ਲਿਖਿਆ ਹੈ, ਪਰ ਅਸਲ ਵਿੱਚ ਕੀ ਆ ਕਿ ਗੋਤ ਆ ਜਿਹੜਾ ਉਹਨਾਂ ਦਾ, ਉਹ ਸੂਈ ਆ। ਸੋਹੀ ਤਾਂ ਮਿਸਤਰੀ ਘਰਾਣੇ ਵਿੱਚ ਕਿਤੇ ਆਉਂਦਾ ਹੀ ਨਹੀਂ। ਸੋ ਠੀਕ ਹੈ ਕਿ ਨਿਰੰਕਾਰ ਨੇ ਬਾਬਾ ਜੀ ਨੂੰ ਜਿਸ ਕੰਮ ਵਾਸਤੇ ਭੇਜਿਆ, ਵੈਸਾ ਹੀ ਗੋਤ ਪਰਿਵਾਰ ਵਿੱਚ ਹੈ ਸੂਈ। ਹੁਣ ਸੂਈ ਦਾ ਕੀ ਕੰਮ ਹੁੰਦਾ ਹੈ? ਸੂਈ ਹਮੇਸ਼ਾ ਕੱਪੜੇ ਜੋੜਦੀ ਆ, ਤੋੜਦੀ ਨਹੀਂ। ਬਾਬਾ ਜੀ ਨੇ ਵੀ ਸੂਈ ਵਾਲਾ ਹੀ ਕੰਮ ਕੀਤਾ ਏ ਕਿ ਸਭ ਕਿਸੇ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਜੋੜਿਆ ਹੀ ਜੋੜਿਆ ਹੈ। ਆਪ ਜੀ ਦੇ ਪਿਤਾ ਦਾ ਨਾਮ ਭਾਈ ਜੈ ਸਿੰਘ ਜੀ, ਮਾਤਾ ਦਾ ਨਾਮ ਮਾਤਾ ਸਦਾ ਕੌਰ ਸੀ। ਆਪ ਜੀ ਦੇ ਤਿੰਨ ਵੱਡੇ ਭਰਾ ਸਨ, ਭਾਈ ਸੰਤਾ ਸਿੰਘ ਜੀ, ਭਾਈ ਭਗਤ ਸਿੰਘ ਜੀ ਅਤੇ ਭਾਈ ਜਗਤ ਸਿੰਘ ਜੀ।
ਪਿਤਾ ਭਾਈ ਜੈ ਸਿੰਘ ਜੀ ਰਹਿਣੀ ਬਹਿਣੀ, ਚੰਗਾ ਵਿਹਾਰ, ਸ਼ੁੱਧ ਅਤੇ ਸੱਚੇ ਸੁੱਚੇ ਨੇਕ ਇਨਸਾਨ ਕਰਕੇ ਪਿੰਡ ਵਿੱਚ ਮੰਨੇ ਜਾਂਦੇ ਆ। ਸੋ ਮਾਤਾ ਸਦਾ ਕੌਰ ਜੀ, ਜਿਨ੍ਹਾਂ ਦਾ ਪੇਕਾ ਪਿੰਡ ਬੱਧਨੀ ਕਲਾਂ ਸੀ। ਇਹ ਪਰਿਵਾਰ ਇੱਕ ਗੁਰਮੁਖ ਘਰਾਣਾ ਹੈ। ਸੋ ਇਸੇ ਕਰਕੇ ਮਾਤਾ ਸਦਾ ਕੌਰ ਜੀ ਹਮੇਸ਼ਾ ਪਤੀ ਨੂੰ ਪਰਮੇਸ਼ਰ ਕਰਕੇ ਪੂਜਦੇ ਸਨ। ਗੁਰਵਾਕ ਵੀ ਹੈ, ਕਹੋ ਨਾਨਕ ਜਿਨ ਪ੍ਰਿਉ ਪਰਮੇਸ਼ਰ ਕਰ ਜਾਣਿਆ, ਧੰਨ ਸਤੀ ਦਰਗਾਹ ਪ੍ਰਵਾਨਿਆ। ਸੋ ਮਾਤਾ ਸਦਾ ਕੌਰ ਜੀ ਬਹੁਤ ਨਿਮਰਤਾ ਵਾਲੇ ਅਤੇ ਮਿੱਠ ਬੋਲੜੇ ਸੁਭਾਅ ਦੇ, ਸੁਘੜ ਤੇ ਸਿਆਣੇ ਸਨ। ਆਏ ਗਏ ਸੰਤਾਂ ਮਹਾਂਪੁਰਖਾਂ ਦੀ ਬਹੁਤ ਸੇਵਾ ਕਰਦੇ। ਆਪ ਜੀ ਬਹੁਤ ਉਦਮੀ, ਉਦਾਰ ਚਿੱਤ, ਦਿਲ ਖੁੱਲ੍ਹਾ ਅਤੇ ਦਾਨੀ ਸਨ। ਕਦੇ ਵੀ ਕਿਸੇ ਅਤਿਥੀ ਨੂੰ ਘਰੋਂ ਖਾਲੀ ਨਹੀਂ ਸਨ ਮੋੜਦੇ। ਸੋ ਇਹੋ ਹੀ ਕਾਰਨ ਹੋ ਸਕਦਾ ਕਿ ਨਿਰੰਕਾਰ ਨੇ ਮਾਤਾ ਸਦਾ ਕੌਰ ਜੀ ਦੀ ਗੋਦੀ ਵਿੱਚ ਆਪ ਆ ਕੇ ਉਹਨਾਂ ਨੂੰ ਮਾਨ ਬਖਸ਼ਿਆ ਹੋਵੇਗਾ। ਧੰਨ ਸੋ ਵੰਸ, ਧੰਨ ਸੋ ਪਿਤਾ, ਧੰਨ ਸੋ ਮਾਤਾ ਜਿਨ ਜਨ ਜਨੇ। ਕਬੀਰ ਸੋਈ ਕੁਲ ਭਲੀ, ਜਾ ਕੁਲ ਹਰ ਕੋ ਦਾਸ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਸੋ ਬਾਬਾ ਜੀ ਦੇ ਵੱਡੇ ਭਾਈ ਭਗਤ ਸਿੰਘ, ਜੋ ਕਿ ਘਰ ਵਿੱਚ ਉਰਦੂ, ਫਾਰਸੀ ਵਗੈਰਾ ਤੇ ਗੁਰਮੁਖੀ ਚੰਗੀ ਤਰ੍ਹਾਂ ਪੜ੍ਹਿਆ ਹੋਇਆ ਸੀ। ਭਾਈ ਭਗਤ ਸਿੰਘ ਦੀ ਰੁਚੀ ਬਹੁਤ ਧਾਰਮਿਕ ਸੀ, ਜਿਸ ਕਰਕੇ ਉਹ ਰਾਤ ਦੇ ਸਮੇਂ ਕੰਮਕਾਜ ਤੋਂ ਵਿਹਲੇ ਹੋ ਕੇ ਅੰਨ ਪਾਣੀ ਛਕਣ ਤੋਂ ਬਾਅਦ ਸੂਰਜ ਪ੍ਰਕਾਸ਼ ਦੀ ਕਥਾ ਕਰਨੀ ਜਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਨਮ ਸਾਖੀ ਵਿੱਚੋਂ ਕਥਾ ਕਰਨੀ ਅਤੇ ਘਰ ਦੇ ਵੱਡੇ ਛੋਟੇ ਸਭ ਜੀਆਂ ਨੇ ਸਾਖੀਆਂ ਸੁਣਨ ਬੈਠ ਜਾਣਾ ਤੇ ਗਵਾਂਢੀਆਂ ਗਵਾਂਢਣਾਂ ਨੇ ਵੀ ਆ ਜੁੜਨਾ। ਇਸ ਪਿੰਡ ਵਿੱਚ ਥੋੜ੍ਹੇ ਹੀ ਘਰ ਸਨ ਜਿਨ੍ਹਾਂ ਦੀ ਰੁਚੀ ਗੁਰਸਿੱਖੀ ਵੱਲ ਸੀ ਤੇ ਇਹ ਵੀ ਭਾਈ ਭਗਤ ਸਿੰਘ ਜੀ ਦੇ ਹੀ ਉਪਰਾਲੇ ਸਦਕੇ ਸਨ। ਸੋ ਐਸਾ ਮਾਹੌਲ ਸੀ ਬਾਬਾ ਜੀ ਦੇ ਘਰ ਦਾ। ਇਸ ਤਰ੍ਹਾਂ ਦੇ ਜੀਵਨ ਵਿੱਚ ਬਾਬਾ ਜੀ ਬਚਪਨ ਵਿੱਚ ਪਲੇ ਤੇ ਵੱਡੇ ਹੋਏ। ਛੋਟੀਆਂ-ਛੋਟੀਆਂ ਐਸੀਆਂ ਘਟਨਾਵਾਂ ਬਾਬਾ ਜੀ ਦੇ ਬਚਪਨ ਵਿੱਚ ਆਈਆਂ ਜੋ ਕਿ ਦੇਖਣ ਵਾਲੇ ਹੈਰਾਨ ਹੋ ਜਾਂਦੇ ਆ। ਪਿੰਡ ਵਿੱਚ ਸਰਕਾਰੀ ਡਾਕਟਰ ਆਏ ਜੋ ਕਿ ਛੋਟੇ ਬੱਚਿਆਂ ਨੂੰ ਟੀਕੇ ਲਾਉਂਦੇ ਸਨ। ਚੌਂਕੀਦਾਰ ਨੇ ਪਿੰਡ ਵਿੱਚ ਢੰਡੋਰਾ ਦਿੱਤਾ ਕਿ ਬੱਚਿਆਂ ਨੂੰ ਟੀਕੇ ਲਗਵਾ ਲਓ, ਡਾਕਟਰ ਸਾਹਿਬ ਆਏ ਹਨ। ਬਾਕੀ ਪਿੰਡ ਵਿੱਚੋਂ ਹੋਰ ਕੋਈ ਬੱਚਿਆਂ ਨੂੰ ਲੋਕਾਂ ਨੇ ਟੀਕੇ ਲਗਵਾਏ।
ਕਈ ਬੱਚਿਆਂ ਨੂੰ ਲੋਕਾਂ ਨੇ ਲਗਵਾਏ ਟੀਕੇ ਪਿੰਡ ਵਿੱਚ, ਪਰ ਮਾਤਾ ਜੀ ਨੇ ਬਾਬਾ ਜੀ ਨੂੰ ਟੀਕਾ ਨਾ ਲਗਵਾਉਣ ਬਾਰੇ ਫੈਸਲਾ ਕੀਤਾ ਕਿ ਬੱਚਾ ਕਮਜ਼ੋਰ ਹੈ। ਪਰ ਚੌਕੀਦਾਰ ਤੇ ਬਦੋ ਬਦੀ ਚੁੱਕ ਕੇ ਡਾਕਟਰ ਕੋਲ ਲੈ ਗਿਆ। ਇਹ ਜੀ ਡਾਕਟਰ ਜੀ, ਜਲਦੀ ਨਾਲ ਟੀਕਾ ਲਾਓ। ਤੇ ਡਾਕਟਰ ਵੀ ਜਲਦੀ ਨਾਲ ਟੀਕਾ ਲਾਉਣ ਲੱਗਾ। ਫਿਰ ਕਿਸੇ ਗੈਬੀ ਸ਼ਕਤੀ ਨੇ ਡਾਕਟਰ ਦੀ ਬਾਂਹ ਫੜ ਲਈ ਤੇ ਆਵਾਜ਼ ਆਈ, ਖਬਰਦਾਰ ਜੇ ਟੀਕਾ ਲਾਇਆ। ਇਸ ਬੱਚੇ ਦੀ ਮਾਤਾ ਨੇ ਮਨ੍ਹਾ ਕੀਤਾ ਏ, ਤੂੰ ਕਿਉਂ ਜ਼ਬਰਦਸਤੀ ਟੀਕਾ ਲਵਾ ਰਿਹਾ ਏ? ਡਾਕਟਰ ਇੱਕਦਮ ਕੰਬ ਗਿਆ ਤੇ ਬੱਚੇ ਨੂੰ ਮਾਤਾ ਜੀ ਦੇ ਪਾਸ ਦੇ ਦਿੱਤਾ। ਹੈਰਾਨੀ ਨਾਲ ਸਾਰੀ ਗੱਲ ਦੱਸੀ ਤੇ ਨਮਸਕਾਰ ਕੀਤੀ। ਭਾਵੇਂ ਕੁਝ ਵੀ ਹੋਇਆ, ਪਰ ਉਹ ਡਾਕਟਰ, ਚੌਕੀਦਾਰ ਤੇ ਹੋਰ ਲੋਕ ਜੋ ਕੋਲ ਸਨ, ਜਿਨ੍ਹਾਂ ਇਹ ਨਜ਼ਾਰਾ ਦੇਖਿਆ ਤੇ ਇਸ ਬਾਲਕ ਰੂਪ ਬਾਬਾ ਜੀ ਦੇ ਦਰਸ਼ਨ ਕੀਤੇ, ਅਸੀਂ ਤਾਂ ਉਹਨਾਂ ਨੂੰ ਵੀ ਨਮਸਕਾਰ ਕਰਦੇ ਹਾਂ ਕਿ ਉਹ ਕਿੱਡੇ ਵੱਡੇ ਭਾਗਾਂ ਵਾਲੇ ਹੋਣਗੇ ਜਿਨ੍ਹਾਂ ਨੂੰ ਬਾਬਾ ਜੀ ਦੇ ਦਰਸ਼ਨ ਤਾਂ ਹੋ ਗਏ, ਪਰ ਸਾਡੇ ਵਰਗੇ ਨਿਭਾਗੇ ਜੋ ਦਿਨ ਰਾਤ ਬੇਨਤੀਆਂ ਕਰਦੇ ਹਾਂ ਕਿ ਕਿਤੇ ਇੱਕ ਵਾਰ ਬਾਬਾ ਜੀ ਕਦੇ ਸੁਪਨੇ ਵਿੱਚ ਹੀ ਝਲਕ ਮਾਤਰ ਦਰਸ਼ਨ ਦੇ ਦਿਓ। ਕਹਿੰਦੇ ਮੰਦ ਭਾਗੀ ਤੇਰੋ ਦਰਸ਼ਨ ਨਾਹੀ। ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਨੇ ਉਹਨਾਂ ਨੂੰ ਹੀ ਧੰਨ ਧੰਨ ਬਾਬਾ ਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ, ਬਾਬਾ ਗੁਰਦੇਵ ਸਿੰਘ ਜੀ ਵਰਗੇ ਮਹਾਂਪੁਰਖਾਂ ਦੀ ਸੰਗਤ ਕਰਨ ਦਾ ਮੌਕਾ ਪ੍ਰਾਪਤ ਹੁੰਦਾ ਏ। ਸੋ ਜਦੋਂ ਥੋੜ੍ਹੀ ਥੋੜ੍ਹੀ ਸੁਰਤ ਸੰਭਾਲੀ, ਕਥਾ ਕਹਾਣੀਆਂ ਤਾਂ ਸੁਣਦੇ ਹੀ ਸਨ ਕਿ ਨਿਰੰਕਾਰ ਰੱਬ ਅੱਲਾਹ ਤਾਲਾ ਉਹੀ ਸਭ ਕੁਝ ਆ, ਉਸ ਦੇ ਡਰ ਭੈ ਵਿੱਚ ਸਾਨੂੰ ਚੱਲਣਾ ਚਾਹੀਦਾ। ਇਸੇ ਕਰਕੇ ਇੱਕ ਦਿਨ ਆਪਣੇ ਭਾਈ ਤੋਂ ਪੁੱਛਿਆ ਕਿ ਕੌਣ ਨਿਰੰਕਾਰ, ਕਿਸ ਦੀ ਹਜ਼ੂਰੀ ਵਿੱਚ ਰਹਾਂ? ਤਾਂ ਦੱਸਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਹੀ ਨਿਰੰਕਾਰ ਹੈ। ਕਹਿੰਦੇ ਵੀ ਇੱਕ ਦਿਨ ਬਾਬਾ ਜੀ ਆਪਣੇ ਭਾਈ ਵਾਸਤੇ ਸ਼ਾਵਲ ਲੈ ਕੇ ਖੇਤ ਗਏ। ਇਹ ਇਤਿਹਾਸ ਹੈ ਜੀ, ਜਿੱਥੇ ਉਹ ਹਲ ਵਾਹ ਰਿਹਾ ਸੀ। ਭਾਈ ਨੇ ਪ੍ਰਸ਼ਾਦਾ ਛਕਣਾ, ਭਾਈ ਸਾਹਿਬ ਨੇ ਪ੍ਰਸ਼ਾਦਾ ਛਕਣਾ ਕਰਕੇ ਆਖਿਆ ਕਿ ਲੈ ਉਤਨਾ ਚਿਰ ਤੂੰ ਬਲਦਾਂ ਨੂੰ ਹੱਕ, ਮੈਂ ਰੋਟੀ ਖਾ ਲਵਾਂ। ਇੱਕ ਪਾਸੇ ਤੁਰਦੇ ਗਏ, ਜਦੋਂ ਘੁੰਮ ਕੇ ਦੂਜੇ ਪਾਸੇ ਮੁੜਨਾ ਸੀ ਤਾਂ ਖਲੋ ਗਏ। ਭਾਈ ਸਾਹਿਬ ਨੇ ਪੁੱਛਿਆ, ਕਾਕਾ ਕਿਉਂ ਖਲੋਤਾ ਹੈ? ਤਾਂ ਆਖਿਆ ਕਿ ਇੱਧਰ ਤੁਰਨ ਨਾਲ ਘਰ ਵੱਲ ਪਿੱਠ ਹੁੰਦੀ ਹੈ ਤੇ ਘਰ ਵਿੱਚ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਿਰਾਜਮਾਨ ਨੇ, ਇਸ ਲਈ ਇੱਧਰ ਪਿੱਠ ਕਰਨੀ ਠੀਕ ਨਹੀਂ ਹੈ। ਇਹ ਉੱਤਰ ਸੁਣ ਕੇ ਭਾਈ ਸਮਝ ਗਿਆ ਕਿ ਇਹ ਬਾਲਕ ਕੋਈ ਮਾਮੂਲੀ ਬਾਲਕ ਨਹੀਂ ਆ, ਕੋਈ ਦੈਵੀ ਲਗਨ ਹੈ ਜਿਸ ਕਰਕੇ ਐਸੀਆਂ ਐਸੀਆਂ ਗੱਲਾਂ ਕਰਦਾ ਹੈ ਜੋ ਕਿ ਸਾਡੇ ਦਿਮਾਗ ਤੋਂ ਵੀ ਬਾਹਰ ਦੀਆਂ ਹਨ। ਇਸ ਤੋਂ ਵਧੀਕ ਇੱਕ ਵਾਰੀ ਐਸੀ ਘਟਨਾ ਵਾਪਰੀ ਕਿ ਉਸ ਨੂੰ ਦੇਖ ਸੁਣ ਕੇ ਸਾਰੇ ਪਰਿਵਾਰ ਦੇ ਮੈਂਬਰਾਂ ਦੇ ਲੂੰ ਕੰਡੇ ਖੜ੍ਹੇ ਹੋ ਗਏ। ਅੱਧੀ ਰਾਤ ਦਾ ਵੇਲਾ ਹੈ, ਅਚਾਨਕ ਪਰਿਵਾਰ ਦੇ ਇੱਕ ਮੈਂਬਰ ਦੀ ਅੱਖ ਖੁੱਲ੍ਹੀ ਤਾਂ ਕੀ ਤੱਕਿਆ ਕਿ ਬਾਕੀ ਤਾਂ ਸਭ ਸੁੱਤੇ ਪਏ ਹਨ, ਪਰ ਛੋਟਾ ਬਾਲਕ ਨਜ਼ਰ ਨਹੀਂ ਆ ਰਿਹਾ। ਥੋੜ੍ਹੀ ਦੇਰ ਤਾਂ ਆਸੇ-ਪਾਸੇ ਤੱਕਿਆ, ਪਰ ਜਦੋਂ ਨਾ ਹੀ ਨਜ਼ਰ ਆਇਆ ਤਾਂ ਬਾਕੀਆਂ ਨੂੰ ਉਠਾਇਆ ਤਾਂ ਸਾਰੇ ਹੈਰਾਨ ਹੋ ਗਏ। ਪਰਿਵਾਰ ਦੇ ਕੁਝ ਮੈਂਬਰ ਪਿੰਡ ਵਿੱਚ ਤੁਰ ਪਏ ਕਿ ਕਿੱਥੇ ਹੋਵੇਗਾ। ਲੱਭਦਿਆਂ ਲੱਭਦਿਆਂ ਇੱਕ ਦੀ ਨਜ਼ਰ ਸਾਹਮਣੇ ਖੂਹ ਉੱਪਰ ਗਈ ਤਾਂ ਇੰਜ ਜਾਪਿਆ ਜਿਵੇਂ ਕੋਈ ਬਾਲਕ ਬੈਠਾ ਏ। ਨੇੜੇ ਹੋ ਕੇ ਦੇਖਿਆ ਤਾਂ ਸੱਚਮੁੱਚ ਇਹਨਾਂ ਦਾ ਹੀ ਬੱਚਾ ਖੂਹ ਦੀ ਮੌਣ, ਭਾਵ ਖੂਹ ਦੇ ਕੰਢੇ ਤੇ ਬੈਠਾ ਸਮਾਧੀ ਲਾਈ ਬੈਠਾ ਏ। ਭੱਜ ਕੇ ਬੱਚੇ ਨੂੰ ਉੱਥੋਂ ਚੁੱਕ ਲਿਆ ਤੇ ਆਖਿਆ, ਤੂੰ ਇੱਥੇ ਇਸ ਵੇਲੇ, ਤੈਨੂੰ ਨਹੀਂ ਪਤਾ ਕਿ ਇਹ ਖੂਹ ਦੀ ਮੌਣ ਆ, ਜੇ ਨੀਂਦ ਆ ਗਈ ਤੇ ਖੂਹ ਵਿੱਚ ਡਿੱਗ ਕੇ ਮਰ ਵੀ ਸਕਦਾ ਏਂ। ਅੱਖਾਂ ਖੋਲ੍ਹੀਆਂ, ਪਰਿਵਾਰ ਦੇ ਮੈਂਬਰਾਂ ਵੱਲ ਤੱਕਿਆ ਤੇ ਹੌਲੀ ਜਿਹੀ ਧੀਮੀ ਜਿਹੀ ਆਵਾਜ਼ ਨਾਲ ਫਰਮਾਇਆ, ਫਿਰ ਕੀ ਹੋਇਆ ਜੇ ਖੂਹ ਵਿੱਚ ਡਿੱਗ ਕੇ ਮਰ ਗਿਆ? ਨੀਂਦ ਨਾ ਆਵੇ, ਕਿਉਂਕਿ ਜੀਵ ਦਾ ਫਰਜ਼ ਹੈ ਕਿ ਨਿਰੰਕਾਰ ਨਾਲ ਜੁੜੇ, ਪਰ ਜੇ ਨੀਂਦ ਆਉਣ ਨਾਲ ਉਸ ਨਾਲੋਂ ਵਿਛੜਨਾ ਹੀ ਹੈ ਤਾਂ ਫਿਰ ਜੀਣ ਨਾਲੋਂ ਮਰਨਾ ਚੰਗਾ ਹੈ। ਸੋ ਅੱਜ ਦੀ ਕਹਿੰਦੇ ਇਹ ਘਟਨਾ ਨਾਲ ਸਾਰਿਆਂ ਨੂੰ ਯਕੀਨ ਹੋ ਗਿਆ ਕਿ ਵਾਕਿਆ ਹੀ ਇਹ ਤੇ ਕੋਈ ਦਰਗਾਹੀ ਰੂਹ ਹੈ, ਇਹ ਤੇ ਕੋਈ ਰੱਬੀ ਰੂਹ ਹੈ ਜਿਹੜਾ ਪਰਮੇਸ਼ਰ ਦੇ ਵਿਛੋੜੇ ਨੂੰ ਵਿਛੋੜਾ ਕਰਕੇ ਇਤਨਾ ਦੁੱਖ ਮਨਾਉਂਦਾ ਹੈ। ਚਾਰ ਪਹਿਰ ਚਹੁ ਜੁਗਾਂ ਸਮਾਨੇ, ਰੈਨ ਭਈ ਤਬ ਅੰਤ ਨਾ ਜਾਣੈ। ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ। ਦੇਖੋ, ਬਚਪਨ ਵਿੱਚ ਹੀ ਪਿਆਸ ਹੈ ਨਿਰੰਕਾਰ ਦੇ ਦਰਸ਼ਨਾਂ ਦੀ, ਵਿਛੋੜੇ ਦਾ ਅਹਿਸਾਸ ਆ। ਸੋ ਬਾਕੀ ਬਾਬਾ ਜੀ ਦਾ ਜੋ ਜੀਵਨ ਹੈ, ਅਗਲੀ ਵੀਡੀਓ ਵਿੱਚ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।